ਅੰਮ੍ਰਿਤਸਰ ਦੇ थाना ਕੰਟੋਨਮੈਂਟ ਅਧੀਨ ਪੈਂਦੇ 에어ਪੋਰਟ ਰੋਡ ਤੇ ਕੋਠੀ ਨੰਬਰ 49 ਜੁਝਾਰ ਸਿੰਘ ਐਵਨਿਊ ਵਿਖੇ ਕੁਝ ਹਮਲਾਵਾਰਾਂ ਵੱਲੋਂ ਇੱਕ ਔਰਤ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਘਟਨਾ ਸਮੇਂ ਔਰਤ ਕਾਰਜ ਇਕੱਲੇ ਸੀ ਮ੍ਰਿਤਕ ਦੀ ਸਸਤ ਸੋਰਾ ਸ਼ਹਿਰ ਤੋਂ ਬਾਹਰ ਗਏ ਹੋਏ ਸਨ ਜਦੋਂ ਕਿ ਉਸ ਦਾ ਪਤੀ ਡਿਊਟੀ ਤੇ ਗਿਆ ਹੋਇਆ ਸੀ। ਉਸਦੀ ਇੱਕ ਬੇਟੀ ਹੈ ਜੋ ਕਿ ਸਕੂਲ ਗਈ ਹੋਈ ਸੀ ਘਟਨਾ ਦੀ ਸੂਚਨਾ ਮਿਲਦਿਆਂ ਹੀ ACP ਸਰਵੰਜੀਤ ਸਿੰਘ ਠਾਣਾ ਕੈਂਟੋਨਮੈਂਟ ਦੇ ਇੰਚਾਰਜ ਅਮਨਜੋਤਪੁਰ ਅਤੇ CIA ਸਟਾਫ ਦੇ ਇੰਚਾਰਜ ਅਮਨਦੀਪ ਸਿੰਘ ਰੰਧਾਵਾ ਮੌਕੇ ਤੇ ਪਹੁੰਚੇ ਅਤੇ ਘਟਨਾ ਦਾ ਜਾਇਜ਼ਾ ਲਿਆ ਭਾਈ ਅੱਪ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਬਲਜਿੰਦਰ ਸਿੰਘ ਪਨੇਸਰ ਹੈ ਕਿਹੜੀ ਜਗ੍ਹਾ ਤੇ ਰਹੇ ਮਾਰੇ ਤੇ ਕੀ ਗੱਲ ਹੋਈ ਹੈ ਸਹਜਾ ਦਾ ਜਜ਼ਾਰ ਸਿੰਘ ਐਵਨੂ ਗਲੀ ਨੰਬਰ 1 ਮਾਰ ਕੈਮਰਾ ਫਰੈਂਸ ਲੈਣ ਸਮਝ ਕਿ ਅੱਜ ਕੀ ਗੱਲ ਹੋਈ ਹੈ ਕੈਮਰਾ ਗੱਲ ਇੱਥੇ ਸਵੇਰੇ ਅਸੀਂ ਸਾਰੇ ਆਪੋ ਆਪਣੇ ਘਰੇ ਸੀਗੇ ਮੈਂ ਬਾਹਰ ਸੀਗਾ ਤੇ ਤੇ ਸ਼ੋ ਪਤਾ ਲੱਗਾ ਕਿ ਇੱਕ ਕੰਮ ਵਾਲੀ ਆਈ ਹੈ ਤੇ ਉਹਨੇ ਵਿਚਾਰੀ ਨੇ ਦੇਖਿਆ ਕਿ ਉਹ ਮੈਡਮ ਦਾ ਮਰਡਰ ਹੋਇਆ ਅੱਛਾ ਤੇ ਉਹ ਚੈਨੇ ਸਾਹਮਣੇ ਘਰ ਵਾਲੇ ਦੱਸਿਆ ਸਾਹਮਣੇ ਫਿਰ ਉਹਨਾ ਫੋਨ ਕੀਤਾ ਉਹਦੇ ਹਸਬੰਦ ਨੂੰ ਜੀ ਤੇ ਉਦੇ ਹਸਪਤਲ ਨੇ ਫਰੀਦੂਦਰ ਫੋਨ ਮੇਕ ਮਾਇਆਣਗੇ ਫਿਰ ਮੈਨੇ ਵੀ ਫੋਨ ਗਿਆ ਮੈਂ ਬਾਹਰ ਸੀਗਾ ਤੇ ਮੈਂ ਵੀ ਆਇਆ ਫਿਰ ਉਹ ਤੈਨੂੰ ਮਲੇ ਵਾਲੇ ਇਕੱਠੇ ਹੋ ਗਏ ਜੀ ਫਿਰ ਅਸੀਂ ਦੇਖਿਆ ਉਹ ਸੋਨਚਰ ਸਜੀਦ ਹਸਪਤਲ ਲੈ ਗਏ ਸੀਗੇ ਮੇ ਵੀ ਮੈਨੂੰ ਲੱਗਦਾ ਕਿ ਡੈਥ ਹੋ ਗਈ ਸੀਗੀ ਕਿੰਨੀ ਕਿੰਨਾ ਦੀ ਉਮਰ ਸੀ ਉਮਰ ਛੋਟੀ ਸੀਗੀ ਜਵਾਈ ਦੀ ਜੇ ਮੇਰਾ 35 ਸਾਲ ਦੇ ਲੱਗ ਬਨੇ ਹੋਗੀ ਤੇ ਘਰ ਚ ਕੌਣ ਕੌਣ ਰਹਿੰਦਾ ਸੀ ਇਹਨਾਂ ਦੇ ਘਰ ਚੇਚ ਚਾਚਾ ਜੀ ਰਹਿੰਦੇ ਸੀਗੇ ਨੇ ਆਪਣਾ ਦੁਮੇ ਜੀ ਆਪ ਤੇ ਬੇਟੀ ਸੀ ਛੁੱਟੀ ਇਹਨਾਂ ਦੀ 5 ਕੇ ਸਾਲ ਦੀ ਅੱਛਾ ਤੇ ਆਪਣਾ ਸੱਸ ਸਹੁਰਾ ਇੱਥੇ ਨਹੀਂ ਸੀ ਗਿਆ ਕੇ ਸੱਸ ਸਹੁਰਾ ਉੱਥੇ ਆਪਣੀ ਮੇਰੇ ਖਾ ਦਿੱਲੀ ਗਿਆ ਬੇਟੀ ਆਪਣੀ ਕੋਸ਼ਾਂ ਅੱਛਾ ਹਾਂ ਤੇ ਆਪਣਾ ਕਿ ਕਿਵੇਂ ਉਹਨਾਂ ਨੂੰ ਪਤਾ ਲੱਗ ਚੁੱਕਾ ਏ ਜ ਪਰਿਵਾਰ ਇਹ ਜੋ ਉਹ ਸਾਰਾ ਪਰਿਵਾਰ ਉੱਥੇ ਨੇ ਜੀ ਇੱਥੇ ਕੋਈ ਨਹੀਂ ਆ ਗਿਆ ਸੀ ਤੇ ਫਿਰ ਹਸਪੀਟਲ ਨੂੰ ਇੱਥੇ ਆ ਗਏ ਸੀਗੇ ਓਕੇ ਹਾਂ ਫਿਰ ਪੁਲਿਸ ਨੂੰ ਫੋਨ ਕਰ ਦਿੱਤਾ ਸੀਗਾ ਮੈਂ ਵੀ ਉਹਨਾਂ ਹਸਪੀਟਲ ਵਾਲਿਆਂ ਨੂੰ ਵੀ ਕਰ ਦਿੱਤਾ ਸੀਗਾ ਜੀ ਤੇ ਹੁਣ ਪੋਸਟਰ ਆਪ ਦੇਖ ਰਹੀਏ ਆਪਣੇ ਉਹਨਾਂ ਦੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਹੈ ਉਹ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਨਗੇ ਇਹ ਕੋਈ ਲੁੱਟਦੇ ਇਰਾਦੇ ਨਾਲ ਫਿਰ ਇੱਥੇ ਕੋਈ ਉਹਨਾਂ ਕੀ ਕਹਿ ਕਹਿ ਨਹੀਂ ਸਕਦੇ ਕਿ ਲੁੱਟਦੇ ਇਰਾਦੇ ਨਾਲ ਆ ਕੇ ਜਾ ਕੇ ਮਰ ਰਿਹਾ ਹੈ ਮਤਲਬ ਕੋਈ ਇਹ ਦੇਖੋ ਪਹਿਲੀ ਅਸੀਂ ਕੁਝ ਕਹਿ ਨਹੀਂ ਸਕਦੇ ਇਸ ਬਾਰੇ ਅਜੇ ਇਹ ਇਕੱਲੇ ਰਹਿ ਰਹੇ ਸੀ ਘਰ ਦੇ ਵਿੱਚ ਨੇ ਘਰ ਚ ਫੈਮਿਲੀ ਇਕੱਲੀ ਰਹਿੰਦੀ ਸੀਗੀ ਨਹੀਂ ਹੁਣ ਸਵੇਰੇ ਜਿਹੜਾ ਪਤਾ ਨਹੀਂ ਹਸਬੰਦ ਨਾ ਰਹਿੰਦਾ ਹੈ ਹਸਬੰਦ ਆਪਣਾ ਬੈਂਕ জব ਕਰਦਾ ਉਹ ਚਲੇ ਗਿਆ ਸੀਗਾ ਬੇਟੀ ਨਾ ਆ ਜਾਏ ਤੇ ਇਸ ਟਾਈਮ ਇਕੱਲੀ ਸੀਗੀ ਕਿੰਨੇ ਕ ਵਜੇ ਦਾ ਟਾਈਮ ਸੀ ਜਦੋਂ ਇਹ ਤੁਹਾਨੂੰ ਪਤਾ ਲੱਗਿਆ ਮੇਰੇ ਨਾਲ ਕਿੰਨੇ ਕ ਵਜੇ ਨਿਕਲਣਾ ਤੁਹਾਨੂੰ 9:11 ਮੈਂ ਕਨਫਰਮ ਹੋਇਆ ਆ ਸਾਨੂੰ 8:00 ਵਜੇ ਫੋਨ ਆਇਆ ਫਾਨਾ ਪਰ ਮੈਂ ਆਪਾਂ 9:11 ਬਜੇ ਬਾਈ ਕਿੰਨਾ ਕ ਲੱਗਦਾ ਵੀ ਇਸ ਦਿਨ ਦਿਹਾੜੇ ਇਸ ਤਰ੍ਹਾਂ ਦੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨੂੰ ਲੈ ਕੇ ਕਿਉਂਕਿ ਤੁਸੀਂ ਇਲਾਕੇ ਚ ਰਹਿੰਦੇ ਹੋ ਠੀਕ ਹੈ ਇਲਾਕੇ ਚ ਵੈਸੇ ਪਹਿਲਾਂ ਤਾਂ ਸਾਡੇ ਇਲਾਕੇ ਚ ਇਹੋ ਜਿਹੀ ਮ ਕਿਉਂਕਿ ਚਲੋ ਥੋੜਾ ਬੋਤਾ ਉਹ ਚੱਲਦਾ ਰਹਿੰਦਾ ਸਨੇਚਿੰਗ ਸਨੂਚਿੰਗ ਤੇ ਚਲੋ ਇੱਕ ਵੱਖਰਾ ਵਿਸ਼ਾ ਹੈਗਾ ਆ ਉਹ ਚੱਲਦਾ ਰਹਿੰਦਾ ਪਰ ਇਹੋ ਜਿਹਾ ਕੋਈ ਵੱਡਾ ਕੇਸ ਨਹੀਂ ਹੋਇਆ ਇਹ ਪਹਿਲਾ ਵੱਡਾ ਕੇਸ ਆ ਜਿਹੜਾ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਣੇ ਹਾਂ ਸੀਸੀਟੀਵੀ ਕੈਮਰੇ ਤਾਂ ਲੱਗੇ ਆਗੇ ਨੇ ਉਹ ਪੁਲਿਸ ਦੇਖ ਰਹੀ ਆ ਉਹ ਆਪਣਾ ਦੇਖਣਗੇ ਕੀ ਲੱਗਦਾ ਮਰਡਰ ਹੋਇਆ ਹੈ ਤੇ ਜਾਂ ਮੈਂ ਇਹਦੇ ਵਾਸਤੇ ਕੋਈ ਕਲੀਅਰ ਨਹੀਂ ਕਹਿ ਸਕਦਾ ਕਿ ਮਰਡਰ ਹੈ ਕਿ ਜਾਂ ਕੀ ਇਹ ਲੁੱਟਖੋ ਦਾ ਮਾਮਲਾ ਹੈ ਕਿ ਮਤਲਬ ਹੁਣ ਉਹ ਉਹ ਪੁਲਿਸ ਦਾ ਵਿਸ਼ਾ ਹੈਗਾ ਉਹ ਪੁਲਿਸ ਆਪਣੇ ਸਾਹ ਅਨ ਇਨਵੈਸਟੀਗੇਸ਼ਨ ਕਰੇਗੀ ਠੀਕ ਠੀਕ ਆਪਣਾ ਨਾਮ ਵਰੁਣ ਗੁਰੂਨਾ ਜੀ ਮੇਰਾ ਨਾਮ ਕਿੱਥੋਂ ਦੇ ਰਹਿਣ ਵਾਲੇ ਆ ਜੀ ਆਪਾਂ ਮੈਂ ਜੁਜਾਰ ਸਿੰਘ ਐਵਨੀ ਦਾ ਰਹਿਣ ਵਾਲਾ ਜੀ ਇਨਸੀਡੈਂਟ ਹੋਇਆ ਜਿਹੜਾ ਤੁਸੀਂ ਦੱਸੋ ਇਨਸੀਡੈਂਟ ਭਾਜੀ ਇਦਾਂ ਹੈਗਾ ਕਿ ਜਿਹੜੀ ਲੜਕੀ ਹੈ ਉਹ ਮੇਰੀ ਸਿਸਟਰ ਇਨ ਲਾ ਲੱਗਦੀ ਹੈ ਮੇਰੀ ਵਾਈਫ ਦੀ ਰੀਅਲ ਸਿਸਟਰ ਲੱਗੀ ਹੈ ਠੀਕ ਹੈ ਜੀ 10:30 ਪੋਣੇ ਗਾ ਮੈਨੂੰ ਫੋਨ ਆਇਆ ਕਿ ਜਲਦੀ ਪਹੁੰਚੋ ਘਰ ਉੱਤੇ ਕਿ ਜਿਹੜੀ ਸਿਸਟਰ ਜਿਹੜੀ ਹੈਗੀ ਸ਼ੈਲੀ ਡਿੱਗੀ ਪਈ ਹੋਈ ਹੈ ਤੇ ਐਕਟਿਵ ਵੀ ਨਹੀਂ ਹੈਗਾ ਕਾਰ ਤੇ ਉਹਨੂੰ ਸੱਟਾਂ ਲੱਗੀਆਂ ਮੈਂ ਉੱਥੋਂ ਹੀ ਲੈ ਕੇ ਦਵਾ-ਦਵਾ ਪਾ ਨਿਕਲਿਆ ਤੇ ਆ ਕੇ ਵੇਖਿਆ ਜੀ ਉਹਦੇ ਜਦੋਂ ਬੋਡੀ ਵੇਖੀ ਆ ਕਿ ਜਿਹਨੇ ਮਾਰੇ ਸਰ ਯਾਰ ਇਹ ਬਾਰੇ ਸਾਨੂੰ ਹਜੇ ਪਤਾ ਨਹੀਂ ਸਾ ਉਥੇ ਪਾਪਾ ਜਿਹੜੇ ਉਥੇ ਖੂਨ ਨਾਲ ਲਤਬਸੀਗੀ ਹਾਂ ਤੇ ਮੇਰੀ ਵਾਈਫ ਤੇ ਮੇਰੇ ਜਿਹੜੇ ਉਹਨਾਂ ਦੇ ਹਸਬੰਡਾ ਲੈ ਕੇ ਦਵਾਦਾ ਆਪਾਂ ਹਸਪੀਟਲ 도ੜੇ ਆ ਜੀ ਨਹੀਂ ਘਰੇ ਕੋਈ ਲੁੱਟ ਲੁੱਟ ਵੀ ਹੋਈ ਹੈ ਜੀ ਕੋਈ ਸਰ ਯਾਰ ਇਹ ਬਾਰੇ ਪਤਾ ਨਹੀਂ ਆ ਦੇ ਪੁਲਿਸ ਦੇਖ ਰਹੀ ਪਈ ਆਪਾਂ ਨੇ ਸਿੱਧਾ ਬਾਡੀ ਨੂੰ ਲੈ ਕੇ ਸਿੱਧੇ ਲਾਇਆ ਮਾਡਾ ਲੱਗ ਰਿਹਾ ਵੀ ਲੁੱਟ ਪੜ ਦਾ ਮਾਮਲਾ ਹੋ ਸਕਦਾ ਸਰ ਉਹ ਦੇਖ ਕੇ ਆ ਪੁਲਿਸ ਦੁਸ਼ਮਣੀ ਕੋਈ ਨਹੀਂ ਹੈ ਜੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ ਕਿਸੇ ਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਸਗੀ ਜੀ ਕਿੰਨੀ ਏਜ ਕਿੰਨੀ ਸਰ ਏਜ ਜਿਹੜੀ ਹੋਣੀ ਹੈ ਜੀ ਆਪਣੇ ਆ ਕਹਿੰਦਾ ਮਤਲਬ ਕਿੰਨੇ ਜਾਣੇ ਦਿੰਦੇ ਸੀ ਕਰਦੇ ਨੇ ਕਰ ਜਾਣੇ ਜੀ ਉਹਨਾਂ ਦੇ ਬੇਟੀ ਛੋਟੀ ਜਿਹੀ ਗੜੀ ਹੈ ਗੁੜੀ ਹੈ ਹਸਬੰਡ ਹੈ ਉਹ ਤੇ ਆਪ ਸੀ ਕਿ ਐਸੋ ਲੋਗੀ ਸੀਗੇ ਅਚਾਹ ਤਾਂ ਇਨਸੀਡੈਂਟ ਹੋ ਉਹਨਾਂ ਕਰਜ ਕੱਲੇ ਸੀ ਕਰਜ ਕੱਲੇ ਸੀਗੇ ਜੀ ਕਰਜ ਕੱਲੇ ਹਾਂ ਪੁਲਿਸ ਪਹੁੰਚ ਗਈ ਹਾਂਜੀ ਪੁਲਿਸ ਆ ਗਈ ਪੁਲਿਸ ਆ ਗਈ ਹੈ ਜੀ ਸਾਰੀ ਹੋ ਗਈ ਕਾਰਵਾਈ ਚੱਲਦੀ ਪਈ ਹੈ ਜੀ ਤਵਾਪਰ ਪ੍ਰਸ਼ਾਸਨ ਤੋਂ ਮੰਗ ਆ ਜੀ ਸਾਨੂੰ ਇਨਸਾਫ ਮਿਲੇ ਸਾਰਾ ਜੀ ਜੋ ਵੀ ਇਹ ਪਤਾ ਲਗਾਇਆ ਜਾ ਸਾਰਾ ਕੁਝ ਕੀ ਹੈਗਾ ਇੱਕ ਛੋਟੀ ਉਮਰ ਦੇ ਵਿੱਚ ਬੱਚੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਉਹ ਲਵਾੜਿਸ ਘੁੰਮਦੇ ਪਿਆ ਜਿਹੜੇ ਦਿਨ ਦਿਹਾੜੇ ਕੰਮ ਹੋ ਰਿਹਾ ਸਵੇਰੇ ਨੂੰ ਵੀ ਬੰਦਾ ਘਰ ਸੇਵ ਨਹੀਂ ਹੈਗਾ ਜੀ ਕੋਈ ਉਹ ਸ਼ਹਿਰੀ ਏਰੀਆ ਹੈਗਾ ਉਹ ਸ਼ਹਿਰੀ ਏਰੀਆ ਜੀ ਪੂਰਾ ਪੌਸ਼ ਏਰੀਆ ਉਹ ਜਿਹੜੀ ਬਾਤ ਆ ਤਾਂ ਕਿਤੇ ਲੱਗਦਾ ਨਹੀਂ ਪੁਲਿਸ ਉੱਤੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਵੀ ਖੜਾ ਕਰਦੀ ਆ ਵੀ ਦਿਨ ਦਿਹਾੜੇ ਇਹੋ ਜਿਹਾ ਜਿਹੜਾ ਤੋਂ ਦੇਖੋ ਜੀ ਸਾਡੇ ਸਾਹਮਣੇ ਇਹ ਚੀਜ਼ ਜਿਹੜੀ ਹੋ ਰਹੀ ਐ ਦਿਨ ਦਿਹਾੜੇ ਵਾਰਦਾ ਤਾਂ ਹੋਣੀ ਐ ਸਾਰੀਆਂ ਕੁਝ ਠੀਕ ਕੋਈ CCTV ਛੁੱਟੇ ਗਈ ਸਾਹਮਣੇ ਸਰ ਇਹ ਜੋ ਵੇਖਦੇ ਪਏ ਆ ਜੀ ਖੰਗਾਲ ਰਹੇ ਆ ਦੇਖਦੇ ਮੈਂ ਸਾਰਾ ਕੁਝ ਸਾਨੂੰ ਕੁਝ ਪਤਾ ਨਹੀਂ ਇਹ ਪੁਲਿਸ ਦੇਖਦੀ ਪਈ ਹੈ ਆਪਾਂ ਵੇਖ ਰਹੇ ਆ ਜੀ ਗੱਲ ਹੈ ਕਿਸੇ ਦੇ ਉੱਤੇ ਕਈ ਕੁਛ ਨਹੀਂ ਕਹਿ ਸਕਦੇ ਜੀ ਕਿਸੇ ਤਰ੍ਹਾਂ ਦਾ ਹੁੰਦਾ ਨਾ ਵੀ ਹਾਂ ਫਲਾਣੇ ਬੰਦੇ ਦੇ ਇਚਾਰੇ ਨਹੀਂ ਹਈ ਇਹ ਤੇ ਕੁਛ ਆਪਾਂ ਇਹ ਦੇਖਿਆ ਨਹੀਂ ਇਹ ਪਤਾ ਲੱਗੇਗਾ ਕੁਝ ਪੁਲਿਸ ਦੱਸੇਗੀ ਫੇਰ ਹੀ ਕੁਝ ਕਰਾਂਗੇ ਜੀ ਆਪਾਂ ਜੋ ਤੁਹਾਨੂੰ ਪਤਾ ਸੀ ਆਪਾਂ ਦੱਸ ਚੁੱਕੇ ਹਾਂ ਪੁਲਿਸ ਨੂੰ ਸਾਰਾ ਜੀ ਜਿਹੜਾ ਇਨਸੀਡੈਂਟ ਹੋਇਆ ਹੈ ਤੇ ਠੀਕ ਵਿੱਚ ਲੇਡੀ ਦਾ ਮਟਰ ਕੀ ਕੰਮ ਤੇ ਕਿਸ ਤਰ੍ਹਾਂ ਹਾਂਜੀ ਇਹ ਦੀ ਜਹਾ ਰਿਹਾ ਵੀ ਨੂ ਪੀਐਸ ਕੈਂਟ ਦੇ ਵਿੱਚ ਆਉਂਦਾ ਸੋ ਇਹਦੇ ਵਿੱਚ ਇੱਕ ਸਾਨੂੰ ਕਰੀਬ 10 10:30 ਵਜੇ ਇੱਕ ਇਨਫਾਰਮੇਸ਼ਨ ਆਈ ਸੀ ਦੀ ਕਿ ਲੇਡੀ ਜਿਹੜੀ ਆ ਉਹਨਾਂ ਦੀ ਘਰ ਦੇ ਵਿੱਚ ਡੈਥ ਹੋਈ ਆ ਸੋ ਇਹਨੂੰ ਜਦੋਂ ਮੌਕੇ ਤੇ ਆ ਕੇ ਦੇਖਿਆ ਗਿਆ ਤੇ ਲੇਡੀ ਤਾਂ ਹੈਗੇ ਨੇ ਸ਼ੈਲੀ ਵਾਈਫ ਆਫ ਕੌਸ਼ਲ ਉਹ ਇਨਾਂ ਨੇ ਜਿਹੜੇ ਜਿਹੜੋ ਦੱਸਿਆ ਕਿ ਹਸਬੰਡ ਦੇ ਜਿਹੜੇ ਐਸ ਡੀ ਐਫ ਸੀ ਚ ਕੰਮ ਕਰਦੇ ਨੇ ਉਹ ਚਲੇ ਗਏ ਸੀਗੇ ਆਫਿਸ ਤੋਂ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਘਰ ਦੇ ਦਰਵਾਜ਼ਾ ਨਹੀਂ ਖੋਲ ਰਣਾ ਤੇ ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹਦੀ ਜਿਹੜੀ ਆ ਅੰਦਰ ਡੈੱਡ ਬੋਡੀ ਪਈ ਸੀਗੀ ਸਰ ਇਹਦੇ ਵਿੱਚ ਥੋੜਾ ਕੁਝ ਕਲੂ ਮਿਲਿਆ ਵੀ ਆ ਫਿਲਹਾਲ ਜੀ ਜੀ ਅਸੀਂ ਮੌਕੇ ਤੇ ਆਏ ਆ ਸਾਰਾ ਏਰੀਆ ਨੂੰ ਪਰਦਾਵਰ ਕੀਤਾ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਉਹਦੇ ਵਿੱਚ ਜਿਹੜੇ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਪ੍ਰੀਲੀਮਿਨਰੀ ਸਟੇਜ ਤੇ ਆ ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ ਇਹਦੇ ਵਿੱਚ ਨੈਕਸਟ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕਰ ਕਿੰਨੀ ਏਜ ਕਿੰਨੀ ਸੀ ਲੈ ਲਈ ਇਹ ਅਰਾਊਂਡ ਜਿਹੜੀ ਹੈ 35 ਯਰ ਏ ਸੀਗੀ ਸਿਰ ਪਰਿਵਾਰ ਪਰਿਵਾਰ ਚ ਗੁਰਪ੍ਰੀਤ ਪਰਿਵਾਰ ਦੇ ਵਿੱਚ ਇਹਨਾਂ ਦੇ ਹਸਬੰਡ ਤੇ ਉਹਨਾਂ ਤੋਂ ਇਲਾਵਾ ਇੱਕ ਇਹਨਾਂ ਦੀ ਛੋਟੀ ਬੱਚੀ ਸੀ ਉਹਨੂੰ ਜੋ ਸਕੂਲ ਗਈ ਹੋਈ ਸੀ ਅੱਛਾ ਜੀ ਸਰ ਸਰ ਕੋਈ ਸੀ ਸੀ ਟੀ ਵੀ ਫੁ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ ਸੋ ਫਰਦਰ ਜੋ ਵੀ ਇਹਦੇ ਵਿੱਚ ਹੋਗਾ ਤੁਹਾਨੂੰ ਬਰੀਫ ਕਰਤਾ ਜਾਏਗਾ ਸਰ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਇੱਥੇ ਵਾਰਤਾਤ ਹੋਈ ਹੈ ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਵਧਾਈ ਗਈ ਪੁਲਿਸ ਨੂੰ ਆ ਬਿਲਕੁਲ ਜੀ ਕਲੋਨੀ ਵਾਲਾ ਏਰੀਆ ਵੈਸੇ ਤੇ ਇਹਨੂੰ ਪਹਿਲਾਂ ਇਨਵੈਸਟੀਗੇਟ ਕਰ ਰਹੇ ਸੀ ਕਿ ਕੀ ਇਹਦਾ ਐਂਗਲ ਸੀਗਾ ਮਾਰਡਰ ਦਾ ਸੋ ਉਹ ਕਰਨ ਤੋਂ ਬਾਅਦ ਸਰ ਲੱਗਦਾ ਕਿ ਕੁਝ ਲੁੱਟਪੜ ਦੇ ਇਰਾਦੇ ਨਾਲ ਜਿਹੜੇ ਆਏ ਸੀ ਜਿਹੜੇ ਵੀ ਆਏ ਸੀ ਜਿਨ੍ਹਾਂ ਨੇ ਮਾਰ ਦਿੱਤਾ ਆ ਪ੍ਰੀਲੀਮਿਨਰੀ ਸਟੇਜ ਤੋਂ ਸਾਨੂੰ ਇਦਾਂ ਦਾ ਕੁਝ ਨਹੀਂ ਅਜੇ ਲੱਗ ਰਿਹਾ ਜੀ ਬਟ ਇਨਵੈਸਟੀਗੇਸ਼ਨ 'ਚ ਜੋ ਵੀ ਆਏਗਾ ਉਹ ਤੁਹਾਨੂੰ ਬਰੀਫ ਕਰਤਾ ਜਾ ਜਿਹੜਾ ਕੋਈ ਲਾਡਾ ਤੈਨੂੰ ਜਿਹਦੇ ਕਰਕੇ ਫਿਲਹਾਲ ਫਿਲਹਾਲ ਉਹਨਾਂ ਤੋਂ ਕਸ਼ਕਿਸ਼ ਕਰ ਰਹੇ ਆਂ ਜੀ ਇਸ ਸਬੰਧੀ ਜੇ ਕੋਈ ਹੈਗੀ ਆ ਤੇ ਅਜੇ ਉਹਨਾਂ ਦੀ ਵੀ ਉਹ ਮੈਂਟਲ ਸਟੇਟ ਦੇ ਵਿੱਚ ਨਹੀਂ ਹੈਗੇ ਨੇ ਸੋ ਫਰਦਰ ਕੋਈ ਵੀ ਗੱਲ ਇਦਾਂ ਦੇ ਸਾਹਮਣੇ ਆਉਂਦੀ ਤਾਂ ਉਹਦੇ ਅਕੋਰਡਿੰਗਲੀ ਹੀ ਇਨਵੈਸਟੀਗੇਟ ਕੀਤਾ ਜਾਊਗਾ ਸਬੋਡੀ ਲੈ ਲਈ ਤੁਸੀਂ ਕਬਜ਼ੇ ਹਾਂਜੀ ਹਾਂਜੀ ਉਹ ਹਸਪੀਟਲਾਈਜ਼ ਹਸਪੀਟਲ ਦੇ ਵਿੱਚ ਆ ਪਹੁੰਚ ਚੁੱਕੀਆਂ ਹਾਂ ਪਹੁੰਚ ਕਿਉਂ ਕਿ ਮਿਲਿਆ ਹੋਇਆ ਕਿਸੇ ਤਰ੍ਹਾਂ ਦਾ ਇਹ ਫਿਲਹਾਲ ਅਜੇ ਜੀ ਬਿਲਕੁਲ ਸਟਾਰਟਿੰਗ ਸਟੇਜ ਆ ਸੋ ਇਹਨੂੰ ਕਰ ਰਹੇ ਆਂ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਬੰਦੇ ਅਰੈਸਟ ਕਰ ਲਏ ਜਾਣਗੇ ਥੈਂ ਪ੍ਰਾਪਤੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅ ਡੀਲ ਪ੍ਰਾਪਰਟیز